ਹਰ ਕੋਈ ਆਪਣੇ ਆਪ 'ਤੇ ਮਾਣ ਕਰਦਾ ਆਉਂਦਾ ਜੋ ਵੀ ਇਸ ਜਹਾਨ ਅੰਦਰ, ਹਿੱਕਾਂ ਚੌੜੀਆਂ ਕਰਕੇ ਤੁਰਨ ਵਾਲੇ ਪਰਖੇ ਜਾਣਗੇ ਪਧਿਆਣੇ ਦੇ ਮੈਦਾਨ ਅੰਦਰ। ਚੜ੍ਹਦੀ ਕਲਾ ਲਾਈਵ ਟੀਵੀ ਅਤੇ Chardikla Net 07 ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਪਿੰਡ ਪਧਿਆਣਾ, ਜ਼ਿਲ੍ਹਾ ਜਲੰਧਰ ਵਿਖੇ ਸਾਲਾਨਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਮਿਤੀ 25 ਫਰਵਰੀ 2025 ਦਿਨ ਮੰਗਲਵਾਰ ਤੋਂ 2 ਮਾਰਚ 2025 ਦਿਨ ਐਤਵਾਰ ਤੱਕ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਇਲਾਕਾ ਨਿਵਾਸੀ ਅਤੇ NRI ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਫੁੱਟਬਾਲ ਓਪਨ ਪਿੰਡ ਪੱਧਰ ਅਤੇ 50 ਕਿਲੋ ਵਰਗ ਦੀਆਂ ਟੀਮਾਂ ਹਿੱਸਾ ਲੈਣਗੀਆਂ। ਟੂਰਨਾਮੈਂਟ ਦਾ ਉਦਘਾਟਨ 25 ਫਰਵਰੀ ਦਿਨ ਮੰਗਲਵਾਰ ਨੂੰ ਸਵੇਰੇ 9 ਵਜੇ ਹੋਵੇਗਾ। ਇਨਾਮਾਂ ਦੀ ਵੰਡ 2 ਮਾਰਚ 2025 ਦਿਨ ਐਤਵਾਰ ਨੂੰ ਸ਼ਾਮ 4 ਵਜੇ ਕੀਤੀ ਜਾਵੇਗੀ ਅਤੇ ਐਂਟਰੀਆਂ 23 ਫਰਵਰੀ 2025 ਦਿਨ ਐਤਵਾਰ ਨੂੰ ਸਵੇਰੇ 10 ਵਜੇ ਪਿੰਡ ਦੀ ਗਰਾਊਂਡ ਵਿੱਚ ਲਈਆਂ ਜਾਣਗੀਆਂ ਔਰ ਟੂਰਨਾਮੈਂਟ ਦਾ ਮੁੱਖ ਆਕਰਸ਼ਣ ਕੁੱਕੜ ਫੜਨ ਦਾ ਮੁਕਾਬਲਾ ਹੋਵੇਗਾ। ਸੋ ਸਾਰਿਆਂ ਨੂੰ ਟੂਰਨਾਮੈਂਟ ਵਿੱਚ ਪਹੁੰਚਣ ਦੀ ਅਪੀਲ। ਚੜ੍ਹਦੀ ਕਲਾ ਲਾਈਵ ਟੀਵੀ ਔਰ Chardikla Net 07 ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਲੰਧਰ ਜ਼ਿਲ੍ਹੇ ਦਾ ਖੂਬਸੂਰਤ ਪਿੰਡ ਪਧਿਆਣਾ, ਜਿੱਥੇ ਕਿ ਸ਼ਹੀਦ ਬਾਬਾ ਬਚਿੱਤਰ ਸਿੰਘ ਸਪੋਰਟਸ ਕਲੱਬ ਪਧਿਆਣਾ ਵੱਲੋਂ ਬਹੁਤ ਹੀ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦਾ ਕਿ ਅੱਜ ਪੋਸਟਰ ਰਿਲੀਜ਼ ਸਮਾਗਮ ਰੱਖਿਆ ਗਿਆ ਹੈ। ਸੋ ਜਿਸ ਦੇ ਸਬੰਧ ਵਿੱਚ ਪਿੰਡ ਦੇ ਪਤਵੰਤੇ ਸੱਜਣ, ਖੇਡ ਪ੍ਰੇਮੀ ਔਰ ਖਿਡਾਰੀਆਂ ਨੇ ਹਿੱਸਾ ਲਿਆ। ਸੋ ਆਓ ਆਪਾਂ ਜਾਣਕਾਰੀ ਲੈਂਦੇ ਹਾਂ, ਗੱਲਬਾਤ ਕਰਦੇ ਹਾਂ ਇਸ ਟੂਰਨਾਮੈਂਟ ਬਾਰੇ ਔਰ ਇਲਾਕੇ ਦੇ ਬਾਰੇ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ। ਅੱਛਾ ਭਾਜੀ, ਪਹਿਲਾਂ ਤਾਂ ਇਹ ਦੱਸੋ ਬਈ ਟੂਰਨਾਮੈਂਟ ਕਿੰਨੀ ਤਰੀਕ ਨੂੰ ਸ਼ੁਰੂ ਹੋ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰ੍ਹਾਂ ਇਲਾਕਾ ਨਿਵਾਸੀਆਂ ਨੂੰ ਆਪਾਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਟੂਰਨਾਮੈਂਟ ਆ, ਇਹ ਭਾਈ ਬਚਿੱਤਰ ਸਿੰਘ ਜੀ ਦੀ ਯਾਦ ਦੇ ਵਿੱਚ ਹਰੇਕ ਸਾਲ ਕਰਾਇਆ ਜਾਂਦਾ ਹੈ, ਜਿਹਦਾ ਇਸ ਵਾਰ 25/2/2025 ਨੂੰ ਆਪਾਂ ਜਿਹੜਾ ਉਦਘਾਟਨੀ ਸਮਾਰੋਹ ਇਹਦਾ ਕਰਨ ਜਾ ਰਹੇ ਹਾਂ ਤੇ ਇਸ ਦੀ ਸਮਾਪਤੀ 2 ਮਾਰਚ 25 ਨੂੰ ਇਹਦਾ ਆਪਾਂ ਜੋ ਆ ਸਮਾਪਤੀ ਸਮਾਰੋਹ ਕਰਾਂਗੇ, ਜਿਹਦਾ ਵਿੱਚ ਸਾਡੇ ਪਿੰਡ ਦੀ ਪੂਰੀ ਪੰਚਾਇਤ, ਖੇਡ ਪ੍ਰੇਮੀ ਔਰ NRI ਭਰਾ ਸਾਡਾ ਜਿਹੜਾ ਇਹਦੇ ਵਿੱਚ ਪੂਰਾ ਤੌਰ 'ਤੇ ਸਹਿਯੋਗ ਦੇ ਰਹੇ ਆ। ਔਰ ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣੀਆਂ ਟੀਮਾਂ ਭੇਜ ਕੇ ਇਸ ਟੂਰਨਾਮੈਂਟ ਦੀ ਰੌਣਕ ਵਧਾਓ, ਤਾਂ ਜੋ ਇਸ ਟੂਰਨਾਮੈਂਟ ਨੂੰ ਖੂਬਸੂਰਤ ਔਰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ।
ਅੱਛਾ ਜੀ, ਦੂਸਰਾ ਇਹ ਆ ਵੀ ਇਹ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਹ ਇਕੱਲਾ ਪਿੰਡ ਪੱਧਰ ਦਾ ਆ ਕਿ ਕਲੱਬਾਂ ਦੀਆਂ ਟੀਮਾਂ ਵੀ ਇਸ ਵਿੱਚ ਹਿੱਸਾ ਲੈਣਗੀਆਂ?
ਹਾਂਜੀ, ਇਸ ਵਿੱਚ ਇਹ ਦੱਸਣਾ ਜ਼ਰੂਰੀ ਹੈ ਕਿ ਜਿਹੜਾ ਟੂਰਨਾਮੈਂਟ ਆ, ਇਹ ਪਿੰਡ ਪੱਧਰ ਦਾ ਟੂਰਨਾਮੈਂਟ ਆ। ਇਸ ਵਿੱਚ ਪਿੰਡ ਪੱਧਰ ਦੀ ਓਪਨ ਦੀਆਂ ਟੀਮਾਂ ਜੋ ਲਈਆਂ ਜਾਣਗੀਆਂ, ਤਾਂ ਇੱਕ ਇਸ ਦੇ ਵਿੱਚ ਭਾਰ ਵਰਗ ਦੀ 50 ਕਿਲੋ ਦੀਆਂ ਟੀਮਾਂ ਲਈਆਂ ਜਾਣਗੀਆਂ।
ਉਦਘਾਟਨ ਕਿੰਨੀ ਤਰੀਕ ਨੂੰ ਕਰਵਾਇਆ ਜਾ ਰਿਹਾ ਜੀ?
ਉਦਘਾਟਨ 25 ਤਰੀਕ ਨੂੰ, 25/2/2025 ਨੂੰ ਕਰਵਾਇਆ ਜਾ ਰਿਹਾ ਹੈ।
ਇਨਾਮਾਂ ਦੀ ਵੰਡ?
ਇਨਾਮਾਂ ਦੀ ਵੰਡ 2/3/2025 ਨੂੰ ਦਿਨ ਐਤਵਾਰ ਨੂੰ ਕਰਾਈ ਜਾਵੇਗੀ।
ਔਰ ਐਂਟਰੀਆਂ ਕਿੰਨੀ ਤਰੀਕ ਦੀਆਂ ਜੀ?
ਐਂਟਰੀਆਂ 23/2025 ਨੂੰ ਦਿਨ ਐਤਵਾਰ ਨੂੰ ਪਿੰਡ ਦੀ ਗਰਾਊਂਡ ਦੇ ਵਿੱਚ ਸਵੇਰ ਨੂੰ 10 ਵਜੇ ਲਈਆਂ ਜਾਣਗੀਆਂ।
ਜਿਸ ਤਰ੍ਹਾਂ ਕਿ ਇਸ ਪੋਸਟਰ ਦੇ ਵਿੱਚ ਲਿਖਿਆ ਗਿਆ ਹੈ ਕਿ ਕੁੱਕੜ ਫੜਨ ਦਾ ਮੁਕਾਬਲਾ ਵੀ ਕਰਵਾਇਆ ਜਾ ਰਿਹਾ ਹੈ, ਇਸ ਦੇ ਵਿੱਚ ਕੋਈ ਤੁਸੀਂ ਉਮਰ ਜਾਂ ਕੋਈ ਸਮਾਂ ਨਿਸ਼ਚਿਤ ਕੀਤਾ ਹੈ?
ਹਾਂਜੀ, ਇਸ ਦੇ ਵਿੱਚ ਕੁੱਕੜ ਫੜਨ ਦੀ ਜੋ ਸੀਮਾ ਉਮਰ ਦੀ ਤੈਅ ਰੱਖੀ ਗਈ ਆ, ਉਹ ਰੱਖੀ ਗਈ ਆ 50 ਸਾਲ ਜਾਂ ਇਸ ਤੋਂ ਵੱਧ ਉਮਰ ਦੇ।
ਜੀ।
10 ਪਲੇਅਰ ਜੋ ਸਾਡੇ ਕੋਲ ਪਹਿਲਾਂ ਆਉਣਗੇ, ਉਹ ਅਸੀਂ ਕੁੱਕੜ ਫੜਨ ਦੇ ਵਿੱਚ ਹਿੱਸਾ ਪਾਰਟੀਸਪੇਟ ਉਹ ਕਰ ਸਕਦੇ।
ਠੀਕ ਹੈ ਜੀ। ਔਰ ਇਹ ਕੁੱਕੜ ਫੜਨ ਦੇ ਵਿੱਚ ਜੋ ਇਨਾਮ ਰੱਖਿਆ ਗਿਆ ਆ?
ਇਨਾਮ ਜੋ ਅਸੀਂ ਕੁੱਕੜ ਆ, ਉਸ ਨੂੰ ਕੁੱਕੜ ਔਰ ਪਲੱਸ 1100 ਰੁਪਈਆ ਅਸੀਂ ਇਨਾਮ ਵਜੋਂ ਦਿਆਂਗੇ।
ਔਰ ਇੱਕ ਆਖਰੀ ਸਵਾਲ ਹੈ, ਜਿਹਦੇ ਵਿੱਚ ਤੁਸੀਂ ਇਹ ਦੱਸੋ ਕਿ ਜੋ ਓਪਨ ਪੱਧਰ ਦੇ ਤੌਰ 'ਤੇ ਟੂਰਨਾਮੈਂਟ ਹੋ ਰਿਹਾ, ਉਸ ਦੇ ਵਿੱਚ ਕੋਈ ਇਨਾਮ ਵੰਡ, ਇਨਾਮਾਂ ਦੀ ਰਾਸ਼ੀ ਵੀ ਤੈਅ ਕੀਤੀ ਗਈ ਹੈ ਜੀ?
ਜੋ ਪਿੰਡ ਪੱਧਰ ਦਾ ਓਪਨ ਦਾ ਸਾਡਾ ਜੋ ਫਸਟ ਪ੍ਰਾਈਜ਼ ਆ, ਉਹ 57,000 ਪਲੱਸ 1000 ਰੁਪਏ ਟਰੋਫੀ ਦਿੱਤੀ ਜਾਵੇਗੀ।
ਜੀ।
ਤਾਂ ਜੋ ਸੈਕਿੰਡ ਆ, ਉਹ 41,000 ਪਲੱਸ ਵੱਡੀ ਟਰੋਫੀ ਦਿੱਤੀ ਜਾਏਗੀ।
ਜੀ। ਜੀ।
ਇਸੇ ਤਰ੍ਹਾਂ ਹੀ 50 ਸਾਲ ਦੀ ਉਮਰ ਦੇ ਵਿੱਚ 21,000 ਪਲੱਸ ਵੱਡੀ ਟਰੋਫੀ ਔਰ 16,000 ਪਲੱਸ ਵੱਡੀ ਟਰੋਫੀ ਦਿੱਤੀ ਜਾਵੇਗੀ।
ਜੀ। ਜੀ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਇਹ ਸਨ ਪਿੰਡ ਦੇ ਪਤਵੰਤੇ ਸੱਜਣ ਔਰ ਨਾਲ ਇਹਨਾਂ ਦੇ ਖਿਡਾਰੀ, ਹੋਰ ਵੀ ਵੀਰ ਸਾਰੇ ਮੌਜੂਦ ਹਨ। ਸੋ ਚੜ੍ਹਦੀ ਕਲਾ ਲਾਈਵ ਟੀਵੀ ਔਰ Chardikla Net 07 ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਪੱਤਰਕਾਰ ਜਸਵੀਰ ਸਿੰਘ ਮੁਖਲਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।